ਜੋਗਾ ਸਿੰਘ।
ਕਿਹੜਾ ਪਿੰਡ ਹੈ?
ਕੂਟਾਂ।
ਮਸਲਾ ਕੀ ਹੋਇਆ?
ਮਸਲਾ ਵੀ ਇਹ ਹੋਇਆ ਵੀ ਇਹਨਾਂ ਦਾ ਕੋਈ ਆਪਸ ਵਿੱਚ ਝਗੜਾ ਇਹਦਾ ਮਾੜਾ ਮੋਟਾ, ਤੇ ਰਾਤ ਦੇ 11 ਵਜੇ ਕੰਧਾਂ ਕੋਠੇ ਟੱਪ ਕੇ ਤੇ ਆਣ ਕੇ ਤੇ ਵੱਢ ਟੁੱਕ ਕੀਤੀ ਇਹਨਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦਹਿਸ਼ਤ ਦਾ ਮਾਹੌਲ ਜਿਹੜਾ ਇਹਨਾਂ ਫੈਲਾਇਆ ਜ਼ਿਆਦਾ ਜੀ।
ਕਿਹਨਾਂ ਨੇ ਕੀਤੀ?
ਇਹ ਜੀ ਹੈਗੇ ਆ ਬੰਦੇ ਇਹਨਾਂ ਦੇ ਕੁੜਮੀ ਲੱਗਦੇ ਆ, ਮਤਲਬ ਜਵਾਈ ਆ ਇਹਨਾਂ ਦਾ ਤੇ ਇੱਕ ਭਰਾ ਹੀ ਜਵਾਈ ਦੇ, ਬਾਕੀ ਨਾਲ ਉਹਨਾਂ ਦੇ ਹੋਰ ਮੁੰਡੇ ਪਤਾ ਨਹੀਂ ਕਿੰਨੇ ਕਿੰਨੇ, 12 ਜਣੇ ਸੀ। ਹਾਂਜੀ।
ਤੇ ਕਿੰਨੇ ਜਣਾ ਸੱਟਾਂ ਲੱਗੀਆਂ?
ਸੱਟਾਂ ਲੱਗੀਆਂ ਦੋਵਾਂ ਜਾਣਿਆਂ ਨੂੰ ਜ਼ਿਆਦਾ। ਇੱਕ ਤੇ ਮੁੰਡੇ ਦਾ ਸਿਰ ਪਾੜਿਆ ਤੇ ਦੂਜਾ ਬੁੱਢੇ ਦੀ ਲੱਤ ਵੱਢਤੀ ਆ ਤੇ ਮੁੰਡੇ ਦੀ ਬਾਂਹ ਵੀ ਵੱਢੀ ਆ, ਬਾਂਹ ਤੇ ਵੀ ਟਾਂਕੇ ਲੱਗੇ ਆ ਤੇ ਮੁੰਡੇ ਦੇ ਸਿਰ ਤੇ 12 ਟਾਂਕੇ ਲੱਗੇ ਆ। ਉਹ ਵੀ ਬਾਰੀਆਂ ਬੂਰੀਆਂ ਤੋੜੀਆਂ ਇਹਨਾਂ ਨੇ, ਇਸ ਕਮਰੇ 'ਚ ਵੜ ਗਏ ਆ ਜੀ ਸਾਰੇ, ਇਸ ਕਮਰੇ 'ਚ ਵਾੜ ਕੇ ਮੁੜ ਕੇ ਸਾਰੇ ਬਾਰੀਆਂ ਬੂਰੀਆਂ ਭੰਨ ਕੇ ਤੇ ਲੁੱਟ ਖੋਹ ਵੀ ਕੀਤੀ ਆ।
ਤੇ ਕਿਸ ਤਰ੍ਹਾਂ ਮਾਹੌਲ ਜਾਂਦੇ ਪਿੰਡ?
ਮਾਹੌਲ ਤੇ ਬਹੁਤ ਇਸ ਹਿਸਾਬ ਨਾਲ ਵੀ ਗੰਦਾ ਮਾਹੌਲ ਆ ਇਹ, ਇੱਕ ਹੋਰ ਵੀ ਤੇ ਨਾ ਹੋ ਸਕਦਾ ਜੀ ਅੱਜ ਇਹਨਾਂ ਨਾਲ ਕਰਕੇ ਗਏ ਆ ਤੇ।
ਇਹਨਾਂ ਦੀ ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ?
ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਅਸੀਂ ਕਹਿੰਦੇ ਇਹਨਾਂ ਨੂੰ ਜੋ ਆ ਇਨਸਾਫ ਮਿਲਣਾ ਚਾਹੀਦਾ।
ਕਾਰਵਾਈ ਹੋ ਜਾਏਗੀ।
ਮੇਰਾ ਨਾਮ ਜਗਰਾਜ ਸਿੰਘ ਹੈ ਜੀ, ਮੇਰੇ ਪਿੰਡ ਕੂੰਟਾਂ। ਇਹ ਸਾਡੇ ਪਿੰਡ 'ਚ ਵਾਰਦਾਤ ਹੋਈ ਆ। ਇਹ ਪਿੰਡ 'ਚ ਪਹਿਲੀ ਵਾਰ ਹੀ ਇਹੋ ਜਿਹਾ ਵਾਕਾ ਹੋਇਆ। ਬਾਹਰੋਂ ਪਿੰਡ 'ਚ ਇਦਾਂ ਬੰਦੇ ਆਣ ਕੇ ਪਏ, ਇਹਨਾਂ ਨੇ ਪਿੰਡ ਦੇ ਵਿੱਚ ਬਹੁਤ ਹੀ ਦਹਿਸ਼ਤ ਦਾ ਮਾਹੌਲ ਬਣਾਤਾ। ਲੁੱਟ ਖਸੁੱਟ ਵੀ ਕੀਤੀ ਆ, ਸੱਟਾਂ ਲਾਈਆਂ, ਬਹੁਤ ਮਾੜਾ ਕੰਮ ਹੋਇਆ। ਇਹ ਵੀ ਸਾਨੂੰ ਮਤਲਬ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਗਰੀਬ ਪਰਿਵਾਰ ਆ ਇਹਨਾਂ ਦੀ, ਸਾਰਾ ਪਿੰਡ ਅਸੀਂ ਇਹਨਾਂ ਦੀ ਸਪੋਰਟ ਕਰਦੇ ਹਾਂ।
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਹਾਂ, ਕੀ ਗੱਲ?
ਮੈਂ ਮਤਲਬ ਕਿ ਫੱਤੇ ਬਰਕਤਾ ਪਿੰਡ ਵਿੱਚ ਵਿਆਹੀ ਹਾਂ ਮੇਹਰ ਸਿੰਘ ਦੇ ਨਾਲ, ਜੋ ਕਿ ਕੁੱਟਮਾਰ ਵਗੈਰਾ ਕਾਫੀ ਕਰਦੇ ਰਹੇ, ਨਸ਼ੇ ਦੇ ਆਦੀ ਆ ਤੇ ਘਰ ਵੀ ਬਹੁਤ ਬਹੁਤ ਧਮਕੀਆਂ ਧਮਕੀਆਂ ਵਗੈਰਾ ਦਿੰਦੇ ਰਹੇ ਆ, ਜੋ ਨਸ਼ਾ ਵੇਚਦੇ ਵੀ ਆ, ਕਰਦੇ ਵੀ ਆ। ਤੇ ਮੈਂ ਮਤਲਬ ਕਿ ਆਪਣੇ ਚਾਚਾ ਜੀ ਦੇ ਕੋਲ ਰਹਿੰਦੀ ਸੀਗੀ ਤੇ ਉੱਥੇ ਮਤਲਬ ਕਿ ਪਹਿਲੇ ਮਤਲਬ ਕਿ ਸੈਂਟਰ ਸੀਗੇ ਤੇ ਉਸ ਤੋਂ ਬਾਅਦ ਜਦੋਂ ਸੈਂਟਰ ਚੋਂ ਛੁੱਟੇ ਆ ਤੇ ਕਿ ਮੁੰਡੇ ਮੰਡੇ ਲੈ ਕੇ ਸਾਡੇ ਘਰੇ ਪਏ ਆ, ਕੁੱਟਮਾਰ ਕੀਤੀ ਉਹਨਾਂ ਨੇ, ਚਾਚਾ ਜੀ ਦੇ ਨਾਲ ਵੀ ਕੀਤੀ ਆ, ਮੇਰੇ ਭਰਾ ਦੇ ਨਾਲ ਵੀ ਕੀਤੀ ਆ, ਕਿ ਮੈਨੂੰ ਕੁੱਟਮਾਰ ਕਰਦੇ ਰਹੇ ਆ, ਕਿ ਮੈਨੂੰ ਘਰੋਂ ਚੁੱਕਣ ਦੀ ਕੋਸ਼ਿਸ਼ ਵੀ ਕੀਤੀ ਆ ਉਹਨਾਂ ਨੇ। ਤੇ ਜੋ ਕਿ ਮੇਰੇ ਦੋ ਬੱਚੇ ਵੀ ਆ। ਮੈਂ ਹਾਂਜੀ, ਮਤਲਬ ਕਿ ਸਾਰੀ ਤਲਾਸ਼ੀ ਕਰਕੇ ਗਏ ਆ, ਬੈੱਡ ਜੋ ਵੀ ਆ, ਅਲਮਾਰੀ ਆ, ਸਾਰਾ ਮਤਲਬ ਕਿ ਤਲਾਸ਼ੀ ਕਰਕੇ ਗਏ ਆ ਸਾਰੀ।
ਕੋਈ ਲੁੱਟ ਖੋਹ ਵੀ ਕਰਕੇ ਗਏ ਆ?
ਜੀ ਪਾਪਾ ਨੂੰ ਵੀ ਧਮਕੀਆਂ ਦਿੰਦੇ ਆ, ਕਿਉਂਕਿ ਉਹ ਮੇਰੇ ਪਾਪਾ ਵੀ ਇਹਨਾਂ ਤੋਂ ਹੁਣ ਡਰਦੇ ਲੁਕਦੇ ਫਿਰਦੇ ਆ, ਉਹਨਾਂ ਦਾ ਵੀ ਨਹੀਂ ਪਤਾ ਹੈਗਾ ਕਿ ਉਹ ਹਜੇ ਕਿੱਥੇ ਆ।
ਤੇ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਬਹੁਤ ਤੰਗ ਕੀਤਾ ਪਿਆ ਇਹਨਾਂ ਨੇ। ਤੇ ਜੋ ਵੀ ਹੈ, ਇੱਕ ਮੇਰਾ ਜੇਠ ਸੀਗਾ, ਮੈਂ ਘਰ ਆ ਕੇ ਤੇ ਮੇਰੇ ਘਰ ਵਾਲਾ ਵੀ ਨਾਲ ਸੀਗਾ, ਜੇਠ ਸੀਗਾ ਨਾਲ, ਸਹੁਰਾ ਸੀਗਾ ਨਾਲ, ਇੱਕ ਮੁੰਡਾ ਵਿੱਚ ਦਿਲਪ੍ਰੀਤ ਵੀ ਸੀਗਾ, ਕਿ ਉਹਨਾਂ ਨੂੰ ਜਾਣਦੇ ਤੇ ਕਾਫੀ ਵਾਰ ਘਰ ਵੀ ਵਾਰਦਾਤਾਂ ਕਰਦੇ ਰਹੇ ਆ ਕਿ ਸਾਡੇ ਨਾਲ ਵੀ ਲੋਕਾਂ ਨਾਲ, ਕਾਫੀ ਲੋਕਾਂ ਨਾਲ ਹੁੰਦੀਆਂ ਰਹੀਆਂ ਕਿ ਬਦਮਾਸ਼ ਨੇ, ਪਹਿਲੇ ਵੀ ਬਦਮਾਸ਼ ਰਹੇ ਆ। ਤੇ ਸਾਨੂੰ ਮਤਲਬ ਕਿ ਦੋ ਬੰਦਿਆਂ ਦੇ ਹੋਰ ਸ਼ੱਕ ਆ, ਕਿਉਂਕਿ ਉਹਨਾਂ ਦੇ ਨਾਲ ਪੱਕੇ ਤੌਰ ਤੇ ਲੜਾਈ ਝਗੜੇ ਵਿੱਚ ਰਹਿੰਦੇ ਰਹੇ ਆ। ਉਹ ਬੱਚੇ ਨੇ, ਇੱਕ ਬੇਟੀ ਆ, ਇੱਕ ਬੇਟਾ।
ਤੇ ਉਹਨਾਂ ਦੀ ਦੇਖਭਾਲ ਕੌਣ ਕਰੇਗਾ?
ਉਹਨਾਂ ਦੀ ਦੇਖਭਾਲ ਹੁਣ ਅਸੀਂ ਕਰਾਂਗੇ, ਕਿਉਂਕਿ ਹੁਣ ਤਾਂ ਉਹ ਉੱਥੇ ਹੈ ਨਹੀਂ, ਕਿ ਜਦੋਂ ਕੁੱਟਮਾਰ ਹੋਈ ਹੈ, ਜ਼ਿਆਦਾ ਸੀਰੀਅਸ ਹੋ ਗਈ, ਤੇ ਇਸ ਕਰਕੇ ਅਸੀਂ ਹਸਪੀਟਲ ਵਗੈਰਾ ਚਲ ਗਏ। ਮਗਰ ਬੱਚਿਆਂ ਦਾ ਕੋਈ ਅਤਾ ਪਤਾ ਨਹੀਂ ਹੈ ਤੇ ਬੱਚੇ ਬਾਅਦ ਚ ਡੈਡੀ ਆ ਕੇ ਕਿਤੇ ਲੈ ਕੇ ਗਏ ਆ, ਹੁਣ ਉਹਨਾਂ ਦਾ ਵੀ ਕੋਈ ਪਤਾ ਨਹੀਂ, ਕੋਈ ਫੋਨ ਨਹੀਂ, ਕੋਈ ਕਾਲ ਨਹੀਂ, ਕੁਛ ਨਹੀਂ ਆਇਆ।
ਮੰਗ ਹੈ ਹੀ ਤੁਹਾਡੀ ਸਜ਼ਾ?
ਸਾਡੀ ਇਹ ਮੰਗ ਹੈ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹ ਅੱਜ ਹੁਣ ਨਹੀਂ ਕੁਛ ਹੋਇਆ, ਕਿਉਂਕਿ ਅੱਗੇ ਵੀ ਕੁਛ ਨਾ ਕੁਛ ਕਰ ਸਕਦੇ ਆ।
ਬਲਵਿੰਦਰ ਸਿੰਘ ਜੀ।
ਕੀ ਮਸਲਾ ਕੀ ਹੋਇਆ ਤੁਹਾਡੇ ਘਰ ਨੂੰ?
ਸਰ, ਸਾਡੀ ਨਾ ਚਾਚੇ ਦੀ ਕੁੜੀ ਭੈਣ ਹੀ ਆ ਸਾਡੀ, ਬੇਟ ਇਲਾਕੇ 'ਚ ਬਰਕਤੀ ਵਿਆਹੀ ਹੋਈ ਸੀ। ਤੋ ਮੁੰਡਾ ਉਹ ਕਰਦਾ ਸੀਗਾ ਨਸ਼ੇ, ਇਹਨੂੰ ਮਾਰਦਾ ਕੁੱਟਦਾ ਸੀਗਾ। ਇਹ ਵਿਚਾਰੀ ਘਰੋਂ ਚਲ ਜਾਂਦੀ ਸੀਗੀ, ਇਹ ਸਾਡੇ ਕੋਲ ਆ ਕੇ ਰਹਿਣ ਲੱਗ ਪਈ। ਉਹਨਾਂ ਨੇ ਮੁੰਡੇ ਨੂੰ ਫਿਰ ਕੈਂਪ 'ਚ ਭਰਤੀ ਕਰਾਤਾ। ਮੁੰਡਾ ਜਦੋਂ ਭਰਤੀ ਹੋ ਕੇ ਆਇਆ ਕੈਂਪ 'ਚੋਂ 2 ਮਹੀਨੇ ਬਾਅਦ, ਆਉਂਦੇ ਉਹਨੇ ਸਾਡੇ ਪਿੰਡ ਕੂੰਟੀ ਆਇਆ, ਆ ਕੇ ਦੋ ਚੱਕਰ ਲਗਾਏ।
ਵੇਖਿਆ ਵੀ ਕੀ ਹਿਸਾਬ ਕਿਤਾਬ ਆ। ਤੀਜੇ ਦਿਨ ਆਣ ਕੇ 4 ਤਰੀਕ ਨੂੰ ਰਾਤ ਨੂੰ 11 ਵਜੇ ਕੰਧਾਂ ਟੱਪ ਕੇ ਨਾਲ 12-13 ਜਾਣੇ ਸੀ ਉਹਦੇ, ਇੱਕ ਮਿਹਰ ਸਿੰਘ ਸੀਗਾ, ਇੱਕ ਇਹਦਾ ਭਰਾ ਸੀਗਾ ਬਘੇਲ ਸਿੰਘ, ਇੱਕ ਇਹਨਾਂ ਦਾ ਫਾਦਰ ਸੀਗਾ, ਡੈਡੀ ਇਹਨਾਂ ਦਾ ਬਘੇਲ ਸਿੰਘ ਉਹਨਾਂ ਦਾ। ਆਉਂਦਿਆਂ ਸਾਡਾ ਗੇਟ ਤੋੜਿਆ, ਆ ਕੇ ਅੰਦਰ ਵੜੇ, ਡੈਡੀ ਅੰਦਰ ਲੰਮੇ ਪਿਆ ਸੀਗਾ। ਆਉਂਦਿਆਂ ਹੀ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ। ਪਹਿਲਾਂ ਡੈਡੀ ਦੇ ਗੋਡੇ ਤੇ ਮਾਰਿਆ ਦਾਤਰ। ਜਦੋਂ ਉਹਨਾਂ ਨੇ ਰੌਲਾ ਪਾਇਆ, ਬੰਦੇ ਪੈ ਗਏ, ਫਿਰ ਮੈਂ ਬਾਹਰ ਭੱਜਿਆ, ਮੇਰੇ ਸਿਰ ਤੇ ਦਾਤਰ ਮਾਰਿਆ, ਬਾਹਾਂ ਤੇ ਦਾਤਰ ਮਾਰੇ, ਬੇਰਹਿਮੀ ਨਾਲ ਕੁੱਟਮਾਰ ਕੀਤੀ ਜੀ। ਪੂਰੀ ਤਸੱਲੀ ਕਰਕੇ ਫੇਰ ਗਏ। ਸਾਡਾ ਦਰਵਾਜ਼ਾ ਭੰਨਿਆ ਅੰਦਰ ਵਾਲਾ, ਬੱਚੇ ਬੈੱਡ ਵੇਲੇ ਲੁੱਕ ਲੱਕ ਕੇ ਜਾਨ ਬਚਾਈ, ਅਲਮਾਰੀ ਫੋਲੀ, ਸਾਡਾ ਸੋਨਾ ਤੇ ਸਾਡੇ ਪੈਸੇ ਸੀਗੇ 50,000 ਰੁਪਏ ਨਗਦੀ, ਅਸੀਂ ਮੱਝ ਲੈਣ ਲਈ ਲਿਆ ਸੀਗਾ ਕਿਸੇ ਕੋਲੋਂ, ਉਹ ਸਾਰਾ ਲੁੱਟ ਖੋਹ ਕਰਕੇ ਨਿਕਲ ਗਏ, ਸਾਨੂੰ ਅੰਦਰ ਬੰਦ ਕਰ ਗਏ। ਫਿਰ ਪਿੰਡ ਵਾਲਿਆਂ ਆ ਕੇ ਦਰਵਾਜ਼ਾ ਖੋਲ ਕੇ ਸਾਨੂੰ ਬਾਹਰ ਕੱਢਿਆ ਜੀ। ਇਹਨਾਂ ਤੇ ਜੀ ਅਸੀਂ ਕਹਿੰਦੇ ਆ ਵੀ ਸਦਾ ਵਾਸਤੇ ਅੰਦਰ ਜਾਣ ਜੀ, ਸਾਡੀ ਜਾਨ ਨੂੰ ਇਹਨਾਂ ਕੋਲੋਂ ਖਤਰਾ ਆ, ਕਿਉਂਕਿ ਇਹ ਅੱਜ ਵੀ ਬਾਹਰ ਫਿਰਦੇ ਰਹੇ ਤੇ ਸਾਨੂੰ ਇਹਨਾਂ ਕੋਲੋਂ ਖਤਰਾ ਵਾ। ਇਹਨਾਂ ਦਾ ਪੁਲਿਸ ਪੱਕੇ ਪ੍ਰਬੰਧ ਕਰੇ ਕਿ ਸਾਡੀ ਜਾਨ ਮਾਲ ਦੀ ਰਾਖੀ ਜੋ ਆ ਉਹਨਾਂ ਕੋਲ ਕੀਤੀ ਜਾਵੇ, ਕਿਉਂਕਿ ਸਾਨੂੰ ਖਤਰਾ ਆ। ਇਹਨਾਂ ਨੂੰ ਜਿੰਨਾ ਵੀ ਤਗੜੇ ਤੋਂ ਤਗੜਾ ਪਰਚਾ 307 ਹੋ ਜੇ, ਘਰ ਦੀ ਲੁੱਟ ਮਾਰ ਆ, ਉਹਦੇ ਤੇ ਜੋ ਪਰਚਾ ਬਣਦਾ 452 ਉਹ ਲੱਗੇ, 26 ਲੱਗੇ, ਕਿਉਂਕਿ ਸਾਡੀ ਬੇਰਹਿਮੀ ਨਾਲ ਕੁੱਟਮਾਰ ਕਰਕੇ ਵੱਢ ਟੁੱਕ ਕਰਕੇ ਗਏ ਨੇ।
ਤੇ ਐਕਸ ਸਰਪੰਚ ਭਗਤ ਸਿੰਘ ਕਠਾਣਾ। ਉਹਦੇ ਬਾਰੇ ਮੈਂ ਤੇ ਇਹੋ ਕਹਿਣਾ ਚਾਹੁੰਦਾ ਕਿ ਜਿਹੜਾ ਉਹ ਮੁੰਡਾ ਮਿਹਰ ਸਿੰਘ ਆ, ਉਹ ਉੱਥੇ ਟੂਟੀ ਵਿਆਹਿਆ ਵਾ ਤੇ ਉੱਥੇ ਰਹਿੰਦੇ, ਉਹਦੇ ਬੱਚੇ ਕੋਲ ਪਤਾ ਨਹੀਂ ਗੁੱਸੇ ਨਾਰਾਜ਼ਗੀ ਹੋਊਗੀ। ਤੇ ਜਿਹੜੀ ਉਹ ਬਘੇਲ ਸਿੰਘ ਦੀ ਗੱਲ ਕਰਦੇ ਆ, ਬਘੇਲ ਸਿੰਘ ਦਾ ਤੇ ਮਿਹਰ ਸਿੰਘ ਨਾਲ ਕੋਈ ਲੈਣ ਦੇਣ ਨਹੀਂ, ਨਾ ਕੂੜ ਬੋਲਣਾ। ਇਹ ਸਾਡੇ ਮੁੰਡਿਆਂ ਦੀ ਭੈਣੀ ਫਨਾਫ ਦੀ ਦੁਕਾਨ ਆ, ਉਹਨਾਂ ਨਾਲ ਕੰਮ ਕਰਦਾ ਵਾ। ਇਹਦੇ ਪਿਓ ਨੇ ਵੀ ਮਿਹਰ ਸਿੰਘ ਨੂੰ ਬੇਦਖਲ ਕੀਤਾ ਵਾ, ਉਹਨਾਂ ਦਾ ਕੋਈ ਕੂੜ ਬੋਲਣੀ ਨਹੀਂ ਉਹਦੇ ਨਾਲ। ਤੇ ਜਿਸ ਰਾਤ ਦੀ ਇਹ ਘਟਨਾ ਦੱਸਣ ਦੇ 4 ਤਰੀਕ ਦੀ, ਉਦੋਂ ਤੇ ਸਾਡੇ ਮੁੰਡਿਆਂ ਨਾਲ ਉੱਥੇ ਭੈਣੀ ਮੀਆਂ ਖਾਨ ਦੁਕਾਨ ਤੇ ਸੀ। ਉੱਥੋਂ ਇੱਕ ਬਿਗ ਸ਼ੋਟ ਹੋਟਲ ਆ, ਉੱਥੋਂ ਇਹ ਖਾਣਾ ਖਾ ਕੇ ਰਾਤ ਨੂੰ 11:45 ਵਜੇ, 11:30, 11:45 ਵਜੇ ਘਰ ਪਹੁੰਚੇ ਆ। ਉਹਨਾਂ ਦੇ ਨਾਲ ਹੀ ਇਹ ਜਿਹੜੇ ਇਲਜ਼ਾਮ ਲਾਉਣ ਦੇ ਆ ਹਮਲਾ ਕਰਨ ਦੇ, ਇਹ ਬਘੇਲ ਸਿੰਘ ਦੇ ਤੇ ਉਹਦੇ ਫਾਦਰ ਤੇ ਬਿਲਕੁਲ ਬੇਬੁਨਿਆਦ, ਸਰਾਸਰ ਝੂਠੇ ਆ, ਜਿਨ੍ਹਾਂ ਦੇ ਨਾਲ ਇਹਨਾਂ ਦਾ ਕੋਈ ਲੈਣਾ ਦੇਣ ਨਹੀਂ। ਇਹਨਾਂ ਵਾਸਤੇ ਉਹ ਮੰਗ ਕਰਦੇ ਆ ਵੀ ਝੂਠ ਕਿਸੇ ਤੇ ਪਰਚਾ ਨਾ ਕਰਾਇਆ ਜਾਵੇ, ਜਿਹੜਾ ਸੱਚ ਆ ਉਹ ਸਾਹਮਣੇ ਆਉਣਾ ਚਾਹੀਦਾ ਵੀ ਕਿੰਨੇ ਹਮਲਾ ਕੀਤਾ ਤੇ ਕਿੰਨੇ ਸੱਟਾਂ ਲਾਈਆਂ। ਝੂਠ ਨਹੀਂ ਕਿਸੇ ਤੇ ਪਰਚਾ ਹੋਣਾ ਚਾਹੀਦਾ। ਜੇ ਇਹ ਵਿੱਚ ਨੇ ਤੇ ਇਹਨਾਂ ਦੇ ਆਉਣਾ ਚਾਹੀਦਾ, ਪਰ ਵਿੱਚ ਨਹੀਂ ਹੈਗੇ।
ਦੇਖੋ, ਮੈਨੂੰ 6 ਮਹੀਨੇ ਹੋ ਗਏ, ਘੱਟੋ ਘੱਟ 7 ਮਹੀਨੇ। ਇੱਕ ਤਾਂ ਮੇਰੇ ਭਰਾ ਨਾਲ ਕਦੀ ਗੱਲ ਨਹੀਂ ਹੋਈ ਮੇਰੇ ਫੋਨ ਤੇ, ਵੀ ਇਹ ਫੋਨ 'ਚ ਚੱਲਾਂ ਕਾਲਾਂ ਕਢਾਈਆਂ ਜਾਣ। ਦੂਜੀ ਗੱਲ, ਜੇ ਤੇ ਹਮਲਾ ਹੋਇਆ ਜਾਂ ਜੋ ਵੀ ਹੋਇਆ, ਉਹਦੇ ਰਿਸ਼ਤੇਦਾਰ ਹੀ, ਉਹਨਾਂ ਨੂੰ ਮੈਂ ਨਹੀਂ ਜਾਣਦਾ ਕੌਣ ਆ ਜਿੱਤੇ ਹਮਲਾ ਹੋਇਆ। ਨਾ ਹੀ ਮੈਨੂੰ ਉਹਦੇ ਫਾਦਰ ਬਾਰੇ ਪਤਾ ਵਾ ਕੌਣ ਆ, ਜਾਂ ਉਹ ਜਿਹਨੇ ਜਿਹੜਾ ਬਿਆਨ ਦੇਣ ਡਿਆ, ਜਿਹਨੇ ਇਲਜ਼ਾਮ ਲਾਏ ਆ। ਸਿਰਫ ਮੈਂ ਆਪਣੀ ਭਰਜਾਈ ਨੂੰ ਜਾਣਦਾ ਹਾਂ ਕਿ ਉਹ ਹਨਾ ਉੱਥੇ ਵਿਆਹਿਆ ਕੀਤਾ ਮੁੰਡਾ। ਹਾਂਜੀ, 11 ਵਜੇ ਤੱਕ ਇਹਨਾਂ ਨੇ ਕਿਹਾ 11 ਵਜੇ, ਮੈਂ ਤੇ ਭੈਣੀ ਮੀਆਂ ਸਾਹਿਬ ਫਨਾਸ ਲਾ ਫਨਾਸ ਕੰਮ ਕਰਦਾ ਤੇ ਅਸੀਂ 11:30 ਵਜੇ ਤੋਂ ਉਹਨਾਂ ਦੇ ਨਾਲ ਹੀ ਰਹੇ ਆ, ਸਿੱਧਾ ਘਰ ਆਏ ਆ। ਮੇਰੇ ਆਪਾਂ ਰਿਕਾਰਡਿੰਗਾਂ ਵੀ ਮੈਂ ਕਢਾਈਆਂ ਸੀਗੀਆਂ ਅੱਜ ਤੋਂ, ਜਦੋਂ ਮੈਨੂੰ ਪਤਾ ਲੱਗਾ ਵੀ ਇਹ ਗੱਲਬਾਤ ਲੜੀ ਆ ਹੋਟਲ ਤੋਂ ਦੇ ਕੋਈ 11:30 ਵਜੇ ਮੈਂ ਉੱਥੇ ਆ।
ਹੋਟਲ ਤੋਂ ਖਾਣਾ ਖਾ ਕੇ ਅਸੀਂ ਘਰ।
ਆਏ ਨਾਲ ਆਪਣੇ ਵੀਰ ਹੋਣੀ ਰੰਧਾਵਾ।
ਨਹੀਂ ਤਾਂ ਤੁਹਾਡੇ ਤੋਂ।
ਚਲੋ ਜੋ ਵੀ ਹੋਇਆ ਇਹਨਾਂ ਦਾ ਸਾਨੂੰ ਨਹੀਂ ਪਤਾ, ਜਾਂ ਪਿਆ ਜਾਂ ਲੜਾਈ ਹੋਈ ਜਾਂ ਝਗੜਾ ਹੋਇਆ। ਸਾਨੂੰ ਅੱਜ ਪਤਾ ਲੱਗਾ ਕਿ ਠਾਇਰਾ ਨਾ ਲੱਗ ਰਿਹਾ, ਇਹਦੀ ਪੜਤਾਲ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਆ ਤੇ ਜਿਹੜਾ ਦੋਸ਼ੀ ਤੇ ਜੋ ਤੇ ਮੌਜੂਦ ਆ ਉੱਤੇ ਪਰਚਾ ਹੋਣਾ ਚਾਹੀਦਾ। ਹਾਂਜੀ।